ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਤੁਹਾਡੇ ਨਾਲ ਇੱਕ ਹੋਰ ਨਵੀਂ ਟਿਪਸ ਲੈ ਕੇ ਆਪਾਂ ਹਾਜ਼ਰ ਹਾਂ ਤੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਜਿਵੇਂ ਕਿ ਆਪਾਂ ਹਨਾ ਘਿਓ ਬਣਾਉਂਦੇ ਆ, ਕੋਈ ਵੀ ਭੈਣਾਂ ਘਿਓ ਬਣਾਉਂਦੀਆਂ ਨੇ ਤਾਂ ਉਹਨਾਂ ਤੋਂ ਭਾਂਡੇ ਜਲ ਜਾਂਦੇ ਹੋਣਗੇ, ਤਾਂ ਉਹਨਾਂ ਲਈ ਮੈਂ ਤੁਹਾਨੂੰ ਇੱਕ ਟਿਪਸ ਦੱਸਦੀ ਹਾਂ। ਜਿਵੇਂ ਕਿ ਹੁਣ ਜੀ ਮੈਂ ਲੱਗੀ ਸੀਗੀ ਘਿਓ ਬਣਾਉਣ, ਕਿਉਂਕਿ ਜੀ ਮੈਨੂੰ ਤੁਸੀਂ ਬਲੌਗ ਦੇ ਵਿੱਚ ਦੇਖ ਲਓ, ਰੋਟ ਬਣਾਉਣ ਲਈ ਨਾ ਆਪਾਂ ਨੇ ਰੋਟ ਬਣਾਇਆ ਸੀ, ਉਹਦੇ ਲਈ ਦੇਸੀ ਘਿਓ ਦੀ ਲੋੜ ਸੀਗੀ। ਤਾਂ ਨਾ ਮੈਂ ਹੁਣ ਤਾਜ਼ੀ ਥੋੜ੍ਹੀ ਜਿਹੀ ਮੱਖਣੀ ਪਈ ਸੀ, ਮਲਾਈ ਪਈ ਸੀ ਆਪਣੇ ਕੋਲ, ਤੇ ਉਹ ਰਿੜਕ ਲਈ, ਰਿੜਕ ਕੇ ਮੱਖਣ ਕੱਢ ਲਿਆ। ਹੁਣ ਇਹਨੂੰ ਮੈਂ ਨਾ ਗਰਮ ਕਰੂੰਗੀ। ਚਾਹੇ ਆਪਣੇ ਕੋਲ ਜਿੰਨਾ ਮਰਜ਼ੀ ਮੱਖਣ ਆ, ਚਾਹੇ ਜ਼ਿਆਦਾ ਹੈ ਚਾਹੇ ਘੱਟ ਆ, ਜਿਵੇਂ ਹੁਣ ਮੇਰੇ ਕੋਲ ਇੰਨਾ ਕੁ ਆ, ਤੇ ਆਪਾਂ ਇਹ ਡੱਬੂ ਦੇ ਵਿੱਚ ਪਾ ਦਾਂਗੇ। ਚਾਹ ਵਾਲਾ ਫਰਾਈ ਵੀਲ ਆ ਇਹ, ਤੇ ਜਿੰਨੀ ਮਰਜ਼ੀ ਤੁਸੀਂ ਅੱਗ ਦੇ ਉੱਤੇ ਇਹਨੂੰ ਬਣਾ ਲਿਓ ਹਨਾ। ਦੇਖੋ ਕਿੰਨਾ ਤੇਜ਼ ਚੱਲ ਰਿਹਾ ਹਨਾ, ਮਿੰਟੋ ਮਿੰਟ ਬਣ ਜੂਗਾ। ਜਿੰਨੀ ਮਰਜ਼ੀ ਤੇਜ਼ ਅੱਗ ਦੇ ਉੱਤੇ ਇਹਨੂੰ ਬਣਾ ਲਿਓ ਤੇ ਬਸ ਉਹ ਟਿਪਸ ਵਰਤ ਲਿਓ ਜਿਹਦੇ ਨਾਲ ਤੁਹਾਡਾ, ਜਿਹੜੀ ਮੈਂ ਤੁਹਾਨੂੰ ਟਿਪਸ ਦੱਸਣ ਲੱਗੀ ਹਾਂ, ਉਹ ਟਿਪਸ ਵਰਤ ਲਿਓ ਤੇ ਤੁਹਾਡਾ ਜਿਹੜਾ ਵੀ ਭਾਂਡਾ ਜਿਹਦੇ ਵਿੱਚ ਤੁਸੀਂ ਘਿਓ ਬਣਾ ਰਹੇ ਹੋ ਬਿਲਕੁਲ ਵੀ ਨਹੀਂ ਜਲੂਗਾ, ਉਹੋ ਜਿਹਾ ਹੀ ਰਹੂਗਾ। ਦੇਖੋ ਜਿਵੇਂ ਕਿ ਹੁਣ ਆਪਾਂ ਨੇ ਇਹ ਮੱਖਣ ਪਾਤਾ ਇਹਦੇ ਵਿੱਚ, ਬਸ ਇਹਨੂੰ ਨਾ ਬਿਨਾਂ ਰੁਕੇ ਹਿਲਾਉਂਦੇ ਰਹੋ ਇੱਦਾਂ ਕਿਸੇ ਵੀ ਚਮਚੇ ਦੇ ਨਾਲ, ਤੇ ਕੜਛੀ ਹਿਲਾਉਂਦੇ ਰਹਿਣਾ, ਕੜਛੀ ਫੇਰਦੇ ਰਹਿਣਾ ਇਹਦੇ ਵਿੱਚ, ਮਤਲਬ ਰੁਕਣਾ ਨੀਗਾ ਬਿਨਾਂ ਰੁਕੇ ਹੈ ਨਾ, ਆਲੇ ਦੁਆਲੇ ਲਾਉਂਦੇ ਰਹਿਣਾ ਤਾਂ ਜੋ ਆਪਣਾ ਇਹ ਥੱਲੇ ਨਾ ਲੱਗਦੇ। ਬਸ ਹਿਲਾਈ ਜਾਣਾ ਜਾਣੀ ਮੱਖਣ ਨੂੰ, ਥੱਲੇ ਨਹੀਂ ਲੱਗਣ ਦੇਣਾ। ਆਪਣਾ ਗੈਸ ਜਿੰਨਾ ਮਰਜ਼ੀ ਤੁਸੀਂ ਤੇਜ਼ ਰੱਖ ਲਓ। ਜਿਵੇਂ ਕਿ ਆਪਾਂ ਨੂੰ ਹੈ ਨਾ, ਜੇ ਇਹਨੂੰ ਕੜਛੀ ਨੂੰ ਛੱਡ ਕੇ
ਘਿਓ ਬਣਾਵਾਂਗੇ
ਤਾਂ ਉਹ ਥੱਲੇ ਲੱਗੂਗਾ ਤੇ ਜਲੂਗਾ ਹੈ ਨਾ, ਫਿਰ ਭਾਂਡਾ ਮੱਚ ਜਾਂਦਾ ਤੇ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਇਸ ਟਿਪਸ ਦੇ ਨਾਲ ਤੁਸੀਂ ਹੈ ਨਾ ਮਤਲਬ ਘਿਓ ਤਿਆਰ ਕਰ ਲਿਓ, ਤੁਹਾਡਾ ਭਾਂਡਾ ਬਿਲਕੁਲ ਨਹੀਂ ਜਲੂਗਾ। ਬਸ ਤੁਸੀਂ ਨਾ ਇਹਨੂੰ ਹਿਲਾਉਂਦੇ ਹੋਏ ਬਣਾਉਣਾ। ਲਓ ਜੀ, ਆਪਾਂ ਨੂੰ 2 ਤੋਂ 3 ਮਿੰਟ ਹੋ ਗਏ ਇਹਨੂੰ ਹਿਲਾਉਂਦਿਆਂ ਨੂੰ, ਤੇ ਇਸ ਪੋਜੀਸ਼ਨ ਤੇ ਪਹੁੰਚ ਗਿਆ ਆਪਣਾ ਘਿਓ। ਬਸ ਹਿਲਾਉਂਦੇ ਹੋਏ ਬਣਾਉਣਾ, ਆਪਣਾ ਗੈਸ ਓਨਾ ਹੀ ਤੇਜ਼ ਆ। ਦੇਖ ਲਓ, ਗੈਸ ਦੀ ਅੱਗ ਨਹੀਂ ਆਪਾਂ ਨੇ ਬਿਲਕੁਲ ਵੀ ਘੱਟ ਕਰੀ ਹੈਗੀ ਤੇ ਉਨੀ ਅੱਗ ਤੇ ਬਣਾ ਰਹੇ ਹਾਂ ਜਿੰਨੇ ਤੇ ਪਹਿਲਾਂ ਰੱਖਿਆ ਸੀ। ਬਸ ਹਿਲਾਈ ਜਾਣਾ, ਹਿਲਾਉਣਾ ਨਹੀਂ ਰੁਕਣਾ ਹੈਗਾ। ਤੁਹਾਨੂੰ ਨਾ ਮੈਂ ਇੱਕ ਭਾਂਡੇ ਦੇ ਵਿੱਚ ਕੱਢ ਕੇ ਦਿਖਾਉਂਦੀ ਹਾਂ ਤੇ ਤੁਹਾਨੂੰ ਆਪਣਾ ਚਾਹ ਵਾਲਾ ਡੱਬੂ ਵੀ ਦਿਖਾਉਂਦੀ ਹਾਂ ਕਿੰਨਾ ਕੁ ਜਲਿਆ, ਮਤਲਬ ਫਰਾਈ ਵੇਲ ਉਹ ਵੀ ਦਿਖਾਉਂਦੀ ਹਾਂ। ਘਿਓ ਬਣ ਗਿਆ ਇਹ, ਤੇ ਆ ਥੋੜ੍ਹੀ ਝੱਗ ਹੈ, ਬਹਿ ਜੂਗੀ। ਮਤਲਬ ਜਦੋਂ ਆਪਾਂ ਪੁਣ ਲਾਂਗੇ ਨਾ, ਇਹ ਜਿਉਂ ਜਿਉਂ ਇਹਨੇ ਠੰਡਾ ਹੋਣਾ ਨਾ, ਉਦੋਂ ਇਹਨੇ ਬਹਿ ਜਾਣਾ ਥੱਲੇ, ਝੱਗ ਨੇ ਐਨ ਹੋ ਜਾਣਾ। ਇਹਨੂੰ ਹੁਣ ਆਪਾਂ ਭਾਂਡੇ ਦੇ ਵਿੱਚ ਕੱਢ ਲਈਏ ਤੇ ਗੈਸ ਕਰ ਦਾਂਗੇ ਬੰਦ, ਪਰੇ ਕਰ ਤੇ ਇਹਨੂੰ ਪੁਣ ਲਾਂਗੇ। ਦੇਖੋ ਡੱਬੂ ਵਿੱਚੋਂ ਤੇ ਲਓ ਜੀ, ਆਪਾਂ ਨੇ ਇਹ ਕੱਢ ਲਿਆ ਘਿਓ ਇਹਦੇ ਵਿੱਚੋਂ ਬਾਹਰ ਡੱਬੂ ਦੇ। ਤੇ ਡੱਬੂ ਦੇਖ ਲਓ ਆਪਣਾ ਥੋੜ੍ਹਾ ਥੋੜ੍ਹਾ ਜਲਿਆ। ਮਤਲਬ ਕਈ ਵਾਰ ਜਦੋਂ ਆਪਾਂ ਘਿਓ ਬਣਾਉਂਦੇ ਹਾਂ, ਬਹੁਤ ਜ਼ਿਆਦਾ ਜਲ ਜਾਂਦਾ ਭਾਂਡਾ, ਤੇ ਇੱਦਾਂ ਇਸ ਟ੍ਰਿਕ ਦੇ ਨਾਲ ਹਨਾ ਭਾਂਡਾ ਬਿਲਕੁਲ ਨਹੀਂ ਮਤਲਬ ਇੰਨਾ ਫੁਕਦਾ ਹੈਗਾ, ਇਹ ਆਸਾਨੀ ਨਾਲ ਸਾਫ਼ ਹੋ ਜਾਊਗਾ। ਬਸ ਇਹਨੂੰ ਨਾ ਥੋੜ੍ਹਾ ਜਿਹਾ ਪਾਣੀ ਪਾ ਕੇ ਗਰਮ ਕਰਕੇ, ਕੋਸਾ ਕਰਕੇ, ਚਾਹੇ ਤਾਂ ਹਨਾ ਹੁਣੇ ਨਾਲ ਦੀ ਨਾਲ ਮਾਂਜ ਦਿਓ, ਤੇ ਬਹੁਤ ਆਸਾਨੀ ਨਾਲ ਜਾਂ ਚੀਜ਼ ਸਾਫ਼ ਹੋ ਜਾਊਗਾ। ਇੰਨਾ ਬਿਲਕੁਲ ਨਹੀਂ ਜਲਿਆ ਹੈਗਾ ਆਪਣਾ। ਤੇ ਇੱਧਰ ਆਪਣਾ ਘਿਓ ਵੀ ਬਣ ਗਿਆ, ਐਨ ਬਿਲਕੁਲ ਤਿਆਰ ਆ। ਤੇ ਇਹਦੀ ਝੱਗ ਪਰੇ ਹਟ ਜੂਗੀ ਹੌਲੀ ਹੌਲੀ। ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਢੱਕਾਂਗੇ ਇਹਨੂੰ ਜਾਲੀ ਦੇ ਨਾਲ, ਤਾਂ ਜੋ ਹਨਾ ਜੇ ਆਪਾਂ ਢੱਕਣ ਨਾਲ ਢੱਕਤਾ ਫਿਰ ਇਹਦੇ ਉੱਤੇ ਭਾਫ ਜਿਹੀ ਬਣ ਜਾਣੀ, ਉਹ ਭਾਫ ਦਾ ਪਾਣੀ ਇਹਦੇ ਵਿੱਚ ਗਿਰੂਗਾ। ਤੇ ਐਦਾਂ ਜਾਲੀ ਨਾਲ ਢੱਕ ਕੇ ਰੱਖ ਦਾਂਗੇ ਤੇ ਇਹਦਾ ਹੌਲੀ ਹੌਲੀ ਝੱਗ ਇਹਦੀ ਬਹਿ ਜੂਗੀ ਪਰੇ। ਘਿਓ ਬਹੁਤ ਵਧੀਆ ਬਣਿਆ ਆਪਣਾ, ਤੁਹਾਨੂੰ ਦਿਖਾਉਂਦੇ ਚਮਚੇ ਦੇ ਨਾਲ। ਦੇਖੋ, ਦੇਖੋ ਘਿਓ ਆਪਣਾ। ਤੇ ਆਪਾਂ ਨੇ ਇਹ ਛੋਟੀ ਮਤਲਬ ਅੱਧੀ ਭਰੀ ਹੋਈ ਉਹ ਸੀਗੀ ਬੜੀ ਕੌਲੀ, ਉਹ ਤੋਂ ਇੰਨਾ ਸਾਰਾ ਆਪਾਂ ਨੇ ਘਿਓ ਤਿਆਰ ਕਰ ਲਿਆ। ਤੇ ਆਪਣਾ ਭਾਂਡਾ ਵੀ ਨਹੀਂ ਜਲਿਆ ਬਿਲਕੁਲ। ਤੁਸੀਂ ਚਾਹੇ ਜਿੰਨਾ ਮਰਜ਼ੀ ਘਿਓ ਗਰਮ ਕਰ ਲਿਓ, ਬਸ ਮਤਲਬ ਮੱਖਣ ਗਰਮ ਕਰ ਲਿਓ, ਬਸ ਉਹਨੂੰ ਹਿਲਾਉਂਦੇ ਰਹੋ, ਹਿਲਾਉਣਾ ਨਹੀਂ ਰੁਕਣਾ ਹੈਗਾ। ਤੇ ਬਹੁਤ ਵਧੀਆ ਤਿਆਰ ਹੁੰਦਾ ਹੈ ਇੱਦਾਂ ਘਿਓ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਅੱਜ ਦੀ ਟਿਪਸ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਟਿਪਸ ਦੇ ਨਾਲ। ਤਦ ਤੱਕ ਲਈ ਬਾਏ ਬਾਏ।